Chandigarh B J P ਦੇ ਸਾਬਕਾ ਅਧਿਅਕਸ਼ Arun Sood ਜੀ ਨੇ ਅੱਜ ਚੰਡੀਗੜ੍ਹ ਵਿੱਚ ਆਪਣਾ ਆਫਿਸ ਖੋਲ੍ਹਿਆ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ Arun Sood ਜੀ। Arun Sood ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਅੱਜ BJP ਦਾ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਆਪਣਾ ਜਿਹੜਾ ਆਫਿਸ ਜਿਹੜਾ ਖੋਲ੍ਹਿਆ ਗਿਆ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅੱਜ ਸਾਰਾ ਮੇਰੇ ਸਾਰੇ ਕਾਰਜਕਰਤਾ ਆਏ ਨੇ, ਬੜਾ ਸਾਰਿਆਂ ਨੇ ਆਸ਼ੀਰਵਾਦ ਦਿੱਤਾ, ਬੜਾ ਪਿਆਰ ਦਿੱਤਾ, ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਤੁਹਾਡਾ ਵੀ ਸ਼ੁਕਰਗੁਜ਼ਾਰ ਹਾਂ।
ਇਹ ਇਹ ਜਿਹੜਾ ਇਹ ਅੱਜ ਦਾ ਜਿਹੜਾ ਕਾਰਜਕ੍ਰਮ ਸੀਗਾ, ਇਹਨੂੰ ਇੱਕ ਸ਼ਕਤੀ ਪ੍ਰਦਰਸ਼ਨ ਦੇ ਤੌਰ ਤੇ ਦੇਖਿਆ ਜਾ ਰਿਹਾ। ਜਿਸ ਹਿਸਾਬ ਨਾਲ ਭੀੜ ਸੀਗੀ, ਕਹਿੰਦੇ ਵੀ Arun Sood ਜੀ ਨੇ ਇੱਕ ਤਰ੍ਹਾਂ ਦਾ ਸ਼ਕਤੀ ਪ੍ਰਦਰਸ਼ਨ ਕੀਤਾ ਹੈ ਲੋਕ ਸਭਾ ਚੁਣਾਵ ਦੇ ਮੱਦੇਨਜ਼ਰ।
ਇਹ ਮੇਰਾ ਜਿਹੜਾ ਕੈਟਰਰ ਹੈ ਨਾ ਜੀ, ਉਹਨੂੰ ਪੁੱਛਿਓ ਵੀ ਢਾਈ ਸੌ ਬੰਦਿਆਂ ਦੀ ਚਾਹ ਤੇ ਢਾਈ ਸੌ ਬੰਦਿਆਂ ਦੇ ਸਮੋਸਿਆਂ ਦਾ ਇੰਤਜ਼ਾਮ ਕੀਤਾ ਸੀ, ਤੇ ਢਾਈ ਸੌ ਬੰਦੇ ਇਕੱਠੇ ਕਰਨ ਦੇ ਲਈ ਨਹੀਂ ਨਹੀਂ ਮੈਂ ਤਾਂ ਮੈਂ ਤਾਂ ਇੰਤਜ਼ਾਮ ਢਾਈ ਸੌ ਬੰਦੇ ਦਾ ਕੀਤਾ ਸੀ।
ਜੀ ਨਹੀਂ, ਢਾਈ ਸੌ ਬੰਦਾ ਤਾਂ ਸੀਗਾ ਨਹੀਂ, ਬੰਦਾ ਤਾਂ ਜੀ
ਹੁਣ ਉੱਥੇ ਹਜ਼ਾਰ ਦੋ ਹਜ਼ਾਰ ਲੋਕ ਆ ਜਾਣ, ਉਹ ਪਿਆਰ ਹੈ ਜੀ ਲੋਕਾਂ ਦਾ।
ਜੀ।
ਮੈਂ ਹੁਣ ਉਹਦੇ ਵਿੱਚ ਤਾਂ ਥੋੜ੍ਹਾ ਜਿਹਾ ਮੈਂ ਕਹਾਂ ਕਿ ਮੈਂ ਹਮੇਸ਼ਾ ਜਨਤਾ ਦੀ ਸੇਵਾ ਕੀਤੀ ਹੈ, ਆਪਣੇ ਲੋਕਾਂ ਦੇ ਵਿੱਚ ਵਿਚਰਿਆ, ਇਸ ਕਰਕੇ ਮੈਂ ਬੜਾ, ਮੈਂ ਕਹਿ ਰਿਹਾ ਨਤਮਸਤਕ ਹੈ ਆਪਣੇ ਕਾਰਜਕਰਤਾਵਾਂ ਦਾ, ਆਪਣੇ ਸ਼ਹਿਰ ਦੀ ਜਨਤਾ ਦਾ, ਕਿ ਮੈਨੂੰ ਸਾਰਿਆਂ ਨੇ ਬੜਾ ਅੱਛਾ ਪਿਆਰ ਦਿੱਤਾ। ਪਿਛਲੇ ਦਿਨਾਂ ਤੋਂ ਮੈਨੂੰ ਪਾਰਟੀ ਦੀਆਂ ਅਲੱਗ-ਅਲੱਗ ਜ਼ਿੰਮੇਵਾਰੀਆਂ ਸੀ। ਮੈਂ ਆਪਣੀ ਰਾਜਨੀਤੀ ਦੀ ਸ਼ੁਰੂਆਤ ਜਿਹੜੀ ਹੈ ਰਾਸ਼ਟਰੀ ਸਵੈਮ ਸੇਵਕ ਸੰਘ ਤੋਂ ਬਾਅਦ ਰਾਜਨੀਤੀ ਦੀ ਸ਼ੁਰੂਆਤ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਔਰ ਫਿਰ ਯੁਵਾ ਮੋਰਚਾ ਪੰਜਾਬ ਦੇ ਮਹਾਮੰਤਰੀ ਦੇ ਨਾਤੇ ਕੀਤੀ। ਚੰਡੀਗੜ੍ਹ BJP ਦੇ ਵਿੱਚ ਪ੍ਰਦੇਸ਼ ਸਚਿਵ, ਜਨਰਲ ਸੈਕਟਰੀ, ਪ੍ਰੈਜ਼ੀਡੈਂਟ, ਦੋ ਵਾਰ ਕਾਉਂਸਲਰ, ਮੇਅਰ ਔਰ ਪਾਰਟੀ ਪ੍ਰਧਾਨ ਦੇ ਨਾਤੇ ਵੀ ਜ਼ਿੰਮੇਵਾਰੀ ਰਹੀ। ਇਹ ਵੱਖ-ਵੱਖ ਜ਼ਿੰਮੇਵਾਰੀਆਂ ਕਰਕੇ ਲੋਕਾਂ ਦੀ ਐਕਸਪੈਕਟੇਸ਼ਨਸ ਹੁੰਦੀਆਂ ਜੀ। ਹੁਣ ਕੁਝ ਦਿਨ ਪਹਿਲਾਂ ਤੋਂ ਮੈਨੂੰ ਜਿਹੜਾ ਹੈਗਾ ਪਾਰਟੀ ਦੀ ਜ਼ਿੰਮੇਵਾਰੀ ਮੇਰੀ ਜਗ੍ਹਾ 'ਤੇ ਮੇਰਾ ਕਾਰਜਕਾਲ ਪੂਰਾ ਹੋਇਆ ਤਾਂ ਜਤਿੰਦਰ ਮਲਹੋਤਰਾ ਜੀ ਨੂੰ ਦਿੱਤੀ ਗਈ, ਲੇਕਿਨ ਮੇਰੇ ਘਰ ਬਹੁਤ ਸਾਰੇ ਲੋਕਾਂ ਦਾ ਆਉਣਾ ਜਾਣਾ, ਉਹਨਾਂ ਦੇ ਰੋਜ਼ ਦੇ ਕੋਈ ਕੰਮਕਾਜ ਜਿਹੜੇ ਨੇ, ਕੋਈ ਦਿੱਕਤਾਂ ਨੇ, ਉਹਦੇ ਲਈ ਆਉਣਾ ਜਾਣਾ ਸੀ ਮੇਰਾ। ਮੈਂ ਇੱਕ ਛੋਟਾ ਜਿਹਾ ਇੱਕ ਮੱਧਮ ਪਰਿਵਾਰ ਦਾ ਕਾਰਜਕਰਤਾ ਹਾਂ, ਇੱਕ ਮੇਰਾ ਛੋਟਾ ਜਿਹਾ ਘਰ ਹੈ ਦਸ ਮਰਲੇ ਦਾ ਸੈਂਤੀ ਸੈਕਟਰ 'ਚ।
ਉੱਥੇ ਮੈਂ ਸਾਰਿਆਂ ਨੂੰ ਅਕੋਮੋਡੇਟ ਨਹੀਂ ਕਰ ਪਾਉਂਦਾ ਸੀ। ਔਰ ਮੇਰੇ ਪਿਤਾ ਜੀ ਵੀ ਜਿਹੜੇ ਹੈਗੇ ਨੇ, ਉਹ ਡਿਮੈਂਸ਼ੀਆ ਦੇ ਪੇਸ਼ੈਂਟ ਨੇ, ਘਰੇ ਪ੍ਰੋਬਲਮ ਥੋੜ੍ਹੀ ਜਿਹੀ ਨਿਊਸੈਂਸ ਹੁੰਦੀ ਸੀ, ਲੋਕਾਂ ਨੂੰ ਵੀ ਮੈਂ ਅਸੁਵਿਧਾ ਹੁੰਦੀ ਸੀ ਔਰ ਘਰਦਿਆਂ ਨੂੰ ਵੀ ਹੁੰਦੀ ਸੀ। ਇਸ ਕਰਕੇ ਮੈਂ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ ਰਾਏ ਕੀਤੀ। ਸਾਡੇ ਇੱਥੇ ਦੋਸਤ ਨੇ ਬੁੱਧੀ ਰਾਜਾ ਜੀ, ਮੈਂ ਜਦੋਂ ਕਾਰਪੋਰੇਸ਼ਨ ਦਾ ਵੀ ਇਲੈਕਸ਼ਨ ਦੋ ਵਾਰੀ ਲੜਿਆ ਤੇ ਇਹਨਾਂ ਦੇ ਥੱਲੇ ਗਰਾਊਂਡ ਫਲੋਰ ਦੇ ਉੱਤੇ ਮੇਰਾ ਆਫਿਸ ਹੁੰਦਾ ਸੀਗਾ ਔਰ ਫਸਟ ਫਲੋਰ 'ਤੇ ਥੋੜ੍ਹਾ ਜਿਹਾ ਸਪੇਸ ਸੀਗੀ ਇਹਨਾਂ ਕੋਲੇ, ਪੂਰੀ ਫਲੋਰ ਤਾਂ ਨਹੀਂ ਸੀ, ਥੋੜ੍ਹੀ ਸਪੇਸ ਸੀ, ਤੇ ਉੱਥੇ ਇੱਕ ਬਹਿਣ ਦਾ ਠਿਕਾਣਾ ਬਣ ਜੇ ਤਾਂ ਕਿ ਲੋਕਾਂ ਦੇ ਨਾਲ ਮਿਲਣਾ ਜੁਲਣਾ ਹੋ ਜੇ। ਇਸ ਤਰੀਕੇ ਦੇ ਇਸ ਮੰਤਵ ਦੇ ਨਾਲ ਮੈਂ ਆਪਣੇ ਪਾਰਟੀ ਦੇ ਕੁਝ ਪ੍ਰਮੁੱਖ ਕਾਰਜਕਰਤਾਵਾਂ ਨੂੰ ਜਿਹੜਾ ਹੈਗਾ ਉਹ ਨਿਯੋਤਾ ਦਿੱਤਾ ਸੀ। ਮੇਰੀ ਉਮੀਦ ਸੀ ਕਿ ਢਾਈ ਜਾਂ ਤਿੰਨ ਸੌ ਲੋਕ ਆਉਣਗੇ ਔਰ ਇਸ ਤੋਂ ਜ਼ਿਆਦਾ ਮੈਂ ਇੰਤਜ਼ਾਮ ਵੀ ਨਹੀਂ ਕੀਤਾ ਸੀਗਾ। ਔਰ ਪਰ ਮੈਂ ਸਾਰਿਆਂ ਤੋਂ ਸ਼ਮਾ ਜਾਚਕ ਹਾਂ ਕਿ ਸ਼ਾਇਦ ਮੈਂ ਸਾਰਿਆਂ ਨੂੰ ਚਾਹ ਪਿਆਉਣ ਦੇ ਲਾਇਕ ਵੀ ਨਹੀਂ ਰਿਹਾ, ਤੇ ਜਿੰਨੇ ਵੀ ਲੋਕ ਆਏ ਸਾਰਿਆਂ ਦਾ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ ਔਰ ਉਹਨਾਂ ਦੇ ਪਿਆਰ ਦੇ ਲਈ, ਉਹਨਾਂ ਦੇ ਜਿਹੜਾ ਉਹਨਾਂ ਦਾ ਆਪਣਾਪਣ ਹੈ ਉਹਦੇ ਲਈ ਮੈਂ ਸਾਰਿਆਂ ਦਾ ਨਤਮਸਤਕ ਹੋ ਕੇ ਉਹਨਾਂ ਨੂੰ ਪ੍ਰਣਾਮ ਕਰਦਾ।
ਅਰ- Arun Sood ਜੀ ਲੋਕ ਸਭਾ ਇਲੈਕਸ਼ਨ ਦੇ ਆਪਣੇ ਆਪ ਨੂੰ ਕੈਂਡੀਡੇਟ ਮੰਨਦੇ ਆ ਜਾਂ ਨਹੀਂ? ਜਦੀ ਪਾਰਟੀ Arun Sood ਜੀ ਨੂੰ ਟਿਕਟ ਦਿੰਦੀ ਆ ਤਾਂ Arun Sood ਜੀ ਇਲੈਕਸ਼ਨ ਲੜਨ ਨੂੰ ਤਿਆਰ ਹੈ ਜਾਂ ਨਹੀਂ?
ਨਹੀਂ, ਮੈਂ ਕਿਸੇ ਰੇਸ 'ਚ ਨਹੀਂ ਹਾਂ ਜੀ, ਨਾ ਮੈਂ ਲੋਕ ਸਭਾ ਦੇ ਲਈ ਕੈਂਡੀਡੇਟ ਹੈ, ਨਾ ਮੈਂ ਕਿਤੇ ਕੋਈ ਉਮੀਦਵਾਰੀ ਦਾਖਲ ਕੀਤੀ ਹੈ, ਨਾ ਮੈਂ ਕਦੇ ਦਾਅਵਾ ਕੀਤਾ। ਪਾਰਟੀ ਨੇ ਮੈਂ ਦੱਸਿਆ ਜਿਵੇਂ ਮੈਨੂੰ ਪੰਜਾਬ ਯੁਵਾ ਮੋਰਚਾ ਦਾ ਮਹਾਮੰਤਰੀ ਬਣਾਇਆ। ਚਾਰ ਸਾਲ ਮੈਂ ਜਦੋਂ ਉਗਰਵਾਦ ਦਾ ਕਾਲ ਸੀ ਅੰਮ੍ਰਿਤਸਰ ਦੇ ਵਿੱਚ, ਚਾਰ ਸਾਲ ਪੂਰਨਕਾਲਿਕ ਦੇ ਵਿਦਿਆਰਥੀ ਪਰਿਸ਼ਦ ਦੇ ਨਾਤੇ ਕੰਮ ਕੀਤਾ ਔਰ ਉਸ ਤੋਂ ਬਾਅਦ ਪਾਰਟੀ ਨੇ ਮੈਨੂੰ ਪ੍ਰਦੇਸ਼ ਸਚਿਵ, ਪ੍ਰਦੇਸ਼ ਦਾ ਮਹਾਮੰਤਰੀ, ਪ੍ਰਦੇਸ਼ ਦਾ ਅਧਿਅਕਸ਼, ਦੋ ਵਾਰੀ ਕੌਂਸਲਰ, ਪੰਦਰਾਂ ਸਾਲ ਬਾਅਦ ਮੈਂ ਪਾਰਟੀ ਦਾ ਮੇਅਰ ਬਣਿਆ, ਲਗਾਤਾਰ ਉਸ ਤੋਂ ਬਾਅਦ ਪਾਰਟੀ ਦੇ ਮੇਅਰ ਨੇ। ਮੈਂ ਕਦੇ ਵੀ ਅੱਜ ਤੱਕ ਪਾਰਟੀ ਤੋਂ, ਅੱਜ ਤੱਕ ਦੇ ਮੇਰੇ ਪੂਰੇ ਰਾਜਨੀਤਿਕ ਜੀਵਨ ਦੇ ਵਿੱਚ ਵੀ ਮੈਂ ਕਦੇ ਕੋਈ ਇੱਛਾ ਜ਼ਾਹਿਰ ਨਹੀਂ ਕੀਤੀ ਹੈ। ਪਾਰਟੀ ਨੇ ਹਮੇਸ਼ਾ ਮੈਨੂੰ ਜਿਹੜਾ ਹੈਗਾ ਇੱਕ ਛੋਟੇ ਜਿਹੇ ਕਾਰਜਕਰਤਾ ਨੂੰ ਬੜਾ ਮਾਣ ਬਖਸ਼ਿਆ, ਇਹਦੇ ਲਈ ਮੈਂ ਪਾਰਟੀ ਦਾ ਸ਼ੁਕਰਗੁਜ਼ਾਰ ਹਾਂ। ਮੈਨੂੰ ਜੋ ਵੀ ਅੱਜ ਤੱਕ ਮਿਲਿਆ ਪਾਰਟੀ ਤੋਂ ਮੈਂ ਬੜਾ ਤ੍ਰਿਪਤ ਹਾਂ, ਲੇਕਿਨ ਮੇਰੀ ਇੱਕ ਜ਼ਿੰਮੇਵਾਰੀ ਵੀ ਬਣਦੀ ਹੈ, ਜਿਹੜੇ ਲੋਕਾਂ ਨੇ ਮੈਨੂੰ ਦੋ ਵਾਰੀ ਚੁਣਾਵ ਜਿਤਾਇਆ, ਮੇਅਰ ਬਣਾਇਆ, ਪਾਰਟੀ ਦੇ ਉਹ ਕਾਰਜਕਰਤਾਵਾਂ ਦੀ ਵੀ ਬੜੀਆਂ ਉਮੀਦਾਂ ਹੁੰਦੀਆਂ, ਉਹ ਕੰਮ ਲੈ ਕੇ ਆਉਂਦੇ ਆ। ਇਸ ਕਰਕੇ ਇਹਦੇ ਪਿੱਛੇ ਕੋਈ ਹੋਰ ਮੰਤਵ ਨਹੀਂ ਹੈ, ਸਿਰਫ ਔਰ ਸਿਰਫ ਇੱਕ ਮੰਤਵ ਹੈ ਕਿ ਮੈਂ ਘਰੇ ਵੀ ਤੁਸੀਂ ਦੇਖਿਆ ਹੋਵੇਗਾ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਲੋਕ ਬੜੀ ਵੱਡੀ ਤਾਦਾਦ ਦੇ ਵਿੱਚ ਆਉਂਦੇ ਆ, ਰੋਜ਼ ਡੇਢ ਸੌ ਦੋ ਸੌ ਕੱਪ, ਮੇਰੀ ਵਾਈਫ ਵੀ ਵਰਕਿੰਗ ਹੈ ਔਰ ਇਸ ਕਰਕੇ ਮੈਨੂੰ ਬੜੀ ਦਿੱਕਤ ਆ ਰਹੀ ਸੀ ਤੇ ਇੱਕ ਛੋਟੀ ਜਿਹੀ ਸਪੇਸ ਹੋ ਜਾਵੇ ਜਿੱਥੇ ਮੈਂ ਆਪਣਾ।
ਮੈਂ ਮੇਰੀ ਇੱਕ ਗੱਲ ਉੱਥੇ ਹੀ ਹੈ ਵੀ ਜਦੀ ਪਾਰਟੀ ਟਿਕਟ ਦਿੰਦੀ ਹੈ ਤਾਂ Arun Sood ਜੀ ਤਿਆਰ ਨੇ?
ਪਾਰਟੀ ਦਾ ਮੈਨੂੰ ਜੇ ਪਾਰਟੀ ਮੈਂ ਕਾਰਜਕਰਤਾ, ਮੈਂ ਦਰੀਆਂ ਵਿਛਾਉਂਦਾ ਸੀ, ਮੈਂ ਆਪਣਾ ਕੀ ਕਹਿੰਦੇ ਉਹਨੂੰ ਕੁਰਸੀਆਂ ਲਗਾਉਂਦਾ ਹੁੰਦਾ ਸੀ ਆਪਣੇ ਬੂਥ ਤੇ। ਪਾਰਟੀ ਨੇ ਮੈਨੂੰ ਕਿਹਾ ਕੌਂਸਲਰ ਲੜਨਾ, ਮੇਰੀ ਇੱਛਾ ਨਹੀਂ ਸੀ। ਉਦੋਂ ਨੱਡਾ ਜੀ ਇਸ ਏਰੀਆ ਦੇ ਇੰਚਾਰਜ ਹੁੰਦੇ ਸੀ, ਵਿੰਗ ਜਨਰਲ ਸੈਕਟਰੀ, ਉਹਨਾਂ ਨੇ ਕਿਹਾ ਨਹੀਂ ਲੜਨਾ, ਮੈਂ ਕਿਹਾ ਜੀ ਲੜਨਾ। ਜੋ ਵੀ ਪਾਰਟੀ ਨੇ ਕਿਹਾ ਤੁਸੀਂ ਮੇਅਰ ਦਾ ਕੈਂਡੀਡੇਟ ਦੋ ਹਜ਼ਾਰ ਤੇਰਾਂ 'ਚ ਲੜਨਾ ਔਰ ਪਤਾ ਸੀ ਸਭ ਨੂੰ ਹਾਰਨਾ, ਮੈਂ ਲੜਿਆ ਔਰ ਹਾਰਿਆ। ਪਾਰਟੀ ਨੇ ਮੈਨੂੰ ਦੋ ਹਜ਼ਾਰ ਸੋਲਾਂ 'ਚ ਲੜਾਇਆ, ਮੈਂ ਮੰਤਵ ਲਿੱਤਾ ਸੀ ਵੀ ਜਿੱਤੂੰਗਾ ਔਰ ਪੰਦਰਾਂ ਸਾਲ ਬਾਅਦ ਅਸੀਂ ਜਿੱਤ ਹਾਸਿਲ ਕੀਤੀ। ਔਰ ਅੱਜ ਵੀ ਪਾਰਟੀ ਜਿਸ ਵੀ ਮੁਕਾਮ ਤੇ ਖੜਾ ਕਰਦੀ ਹੈ, ਮੈਂ ਪਾਰਟੀ ਦੇ ਦਰਵਾਜ਼ੇ ਤੇ ਮੈਨੂੰ ਪਹਿਰੇਦਾਰ ਲਾਉਂਦੇ ਆ, ਚੌਂਕੀਦਾਰ ਲਾਉਂਦੇ ਆ, ਸਵੀਪਰ ਲਾਉਂਦੇ ਆ, ਜੋ ਮਰਜ਼ੀ ਲਾਉਂਦੇ ਆ, ਮੈਂ ਆਪਣੀ ਕਾਬਲੀਅਤ ਦੇ ਆਧਾਰ ਨਾਲ ਪਾਰਟੀ ਜੋ ਮੈਨੂੰ ਆਦੇਸ਼ ਕਰੇਗੀ ਮੈਂ ਪਾਰਟੀ ਦੀ ਆਦੇਸ਼ ਦੀ ਪਾਲਣਾ ਕਰਾਂਗਾ।
ਅੱਛਾ ਅ, Arun Sood ਜੀ, ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਇੰਨੇ ਬੜਾ ਸਿੰਪਲ ਜਿਹੇ ਹੋ, ਫਿਰ ਇਹ ਘਬਰਾਹਟ ਕਿਉਂ ਆ? ਦੂਜੇ ਪਕਸ਼ ਇੰਨੇ ਜ਼ਿਆਦਾ ਘਬਰਾਏ ਕਿਉਂ ਹੋਏ ਆ?
ਮੈਂ ਤਾਂ ਕਾਰਜਕਰਤਾ ਜੀ, ਮੇਰਾ ਕੋਈ ਪਿਛੋਕੜ ਨਹੀਂ ਹੈ। ਮੇਰੇ
Arun Sood ਜੀ ਦੇ ਫੰਕਸ਼ਨ ਨੂੰ ਦੇਖ ਕੇ, ਆਫਿਸ ਖੋਲ੍ਹਿਆ ਇੱਥੇ, ਲੋਕੀ ਕੁਝ ਜ਼ਿਆਦਾ ਆ ਗਏ, ਇਹਨੂੰ ਦੇਖ ਕੇ ਜਿਹੜੇ BJP ਦੇ ਹੋਰ ਕੈਂਡੀਡੇਟ ਆ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਆ, ਉਹ ਘਬਰਾਏ ਕਿਉਂ ਹੋਏ ਆ?
ਨਹੀਂ, ਮੈਨੂੰ ਮੈਨੂੰ ਤਾਂ ਇਸ ਦੀ ਜਾਣਕਾਰੀ ਨਹੀਂ ਹੈ ਜੀ ਕਿ ਕੋਈ ਕਿਸੇ ਨੂੰ ਘਬਰਾਹਟ ਹੈ। ਮੈਂ ਤਾਂ ਸਭ ਕਾਰਜਕਰਤਾਵਾਂ ਨੂੰ ਬੁਲਾਇਆ ਸੀਗਾ, ਸਭ ਜਿੰਨੇ ਵੀ ਸਾਡੇ, ਔਰ ਪਾਰਟੀ ਦੇ ਵਿੱਚ ਇਹ ਬੜੀ ਡਿਸਪਲਿਨਡ ਪਾਰਟੀ ਹੈ ਜੀ। ਇੱਥੇ ਪਾਰਟੀ ਦਾ ਡਿਸਪਲਿਨ ਸਭ ਮੰਨਦੇ ਨੇ। ਕੋਈ ਕਿਸੇ ਪ੍ਰਕਾਰ ਦਾ ਕਿਸੇ ਦੀ ਇੱਛਾ ਹੋ ਸਕਦੀ ਹੈ, ਕੋਈ ਇੱਛਾ ਉਹ ਆਪਣੀ ਪਾਰਟੀ ਦੇ ਲੈਵਲ ਤੇ ਪ੍ਰਗਟ ਕਰ ਸਕਦਾ, ਲੇਕਿਨ ਜਿਹੜਾ ਹੈ ਜੋ ਅੰਤਿਮ ਨਿਰਣਾ ਹੁੰਦਾ ਪਾਰਟੀ ਦੇ ਪਾਰਲੀਮੈਂਟਰੀ ਬੋਰਡ ਦਾ, ਇਲੈਕਸ਼ਨ ਕਮੇਟੀ ਦਾ, ਉਹ ਨਿਰਣੈ ਨੂੰ ਸਾਰੇ ਲੋਕ ਜਿਹੜਾ ਸਰਵੋਪਰੀ ਲੈਂਦੇ ਆ, ਉਹ ਸਿਰ ਮੱਥੇ ਲੈਂਦੇ ਆ ਔਰ ਉਸ ਪਾਰਟੀ ਦੇ ਨਿਰਣੈ ਨੂੰ ਮੰਨਦੇ। ਮੈਨੂੰ ਨਹੀਂ ਲੱਗਦਾ ਸਾਡੇ ਕਿਸੇ, ਕਿਉਂਕਿ ਇਹ ਕਾਰਜਕਰਤਾਵਾਂ ਦਾ ਇਕੱਠ ਸੀਗਾ, ਇਹ ਆਮ ਜਨਤਾ ਦਾ ਇਕੱਠ ਸੀਗਾ। ਇੱਥੇ ਨਾ ਕਿਸੇ ਨਾ ਇਹ ਪਾਰਟੀ ਦਾ ਵਾਅਦਾ ਹੋਇਆ, ਇਹ ਕਿਸੇ ਕਿਸੇ ਵਿਅਕਤੀ ਦੇ ਖਿਲਾਫ ਨਹੀਂ ਹੈ। ਜਾਂ ਕਿ
ਪਾਰਟੀ ਦੇ ਜਿਹੜੇ ਕੈਂਡੀਡੇਟਸ ਹੈ, ਜਿਹੜੇ ਆਪਣੇ ਆਪ ਨੂੰ ਕੈਂਡੀਡੇਟ ਮੰਨ ਕੇ ਚੱਲ ਰਹੇ ਆ, ਉਹ ਧੜੇ ਇੱਥੇ ਨਜ਼ਰ ਵੀ ਨਹੀਂ ਆਏ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਗੀ ਜੀ। ਮੇਰੀ ਸਾਰਿਆਂ ਦੇ ਨਾਲ ਗੱਲਬਾਤ ਹੋਈ ਸੀਗੀ, ਸਤਨਾਮ ਸੰਧੂ ਜੀ ਦੇ ਨਾਲ ਵੀ ਗੱਲ ਹੋਈ ਸੀਗੀ, ਉਹਨਾਂ ਨੇ ਵੀ ਉਹਨਾਂ ਨੇ ਕਿਹਾ ਸੀਗਾ ਉਹ ਆਉਣ ਵਾਲੇ ਨੇ, ਲੇਕਿਨ ਕਿਤੇ ਫਸੇ ਹੋਏ ਨੇ। ਜੈਨ ਸਾਹਿਬ ਅੱਜ ਸ਼ਿਮਲਾ ਗਏ ਨੇ, ਕੇਸ ਹੈ ਪਾਰਟੀ ਦਾ। ਸੰਜੇ ਜੀ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਵੀ ਆਉਣ ਵਾਲੇ ਸੀਗੇ, ਪਰ ਉਹਨਾਂ ਨੇ ਉਹਨਾਂ ਨੇ ਕਿਹਾ ਸੀ ਕਿ ਮੇਰਾ ਰੁਝਾਵਾਂ ਆਲਰੇਡੀ ਪਹਿਲਾਂ ਹੈਗਾ। ਉਹਦੇ ਵਿੱਚ ਸਭ ਕਾਰਜਕਰਤਾ ਆਏ, ਸਾਡੇ ਸਾਰੇ ਕਾਉਂਸਲਰ ਆਏ, ਮੇਅਰ ਸਾਹਿਬ ਆਏ, ਐਕਸ ਕਾਉਂਸਲਰਸ ਆਏ ਨੇ, ਸਾਡੇ ਸਾਰੇ ਪਾਰਟੀ ਦੇ ਜ਼ਿਲ੍ਹਾ ਅਧਿਅਕਸ਼ ਆਏ ਨੇ, ਮੰਡਲ ਅਧਿਅਕਸ਼ ਆਏ ਨੇ, ਪਾਰਟੀ ਦੇ ਸਾਰੇ ਬੂਥ ਅਧਿਅਕਸ਼ ਤੇ ਕਰਦੇ ਆਰ ਡਬਲਿਊ ਦੇ ਮੈਂਬਰ ਆਏ ਨੇ, ਮਾਰਕੀਟ ਐਸੋਸੀਏਸ਼ਨਾਂ ਦੇ ਮੈਂਬਰ ਆਏ ਨੇ, ਸੰਤ ਆਏ ਨੇ। ਅੱਜ ਮੈਂ ਜਿਨ੍ਹਾਂ ਤੋਂ ਉਦਘਾਟਨ ਕਰਾਇਆ ਉਹ ਛੱਬੀ ਸੈਕਟਰ ਦੇ ਵਿੱਚ ਮਾਂ ਕਾਮਲੀ ਜੀ, ਛੱਬੀ ਸੈਕਟਰ ਦੇ ਵਿੱਚ ਉਹ ਇੱਕ ਕਿੰਨਰ ਸਮਾਜ ਦੇ ਰਿਪਰੈਜ਼ੈਂਟੇਟਿਵ ਨੇ, ਉਹਨਾਂ ਦਾ ਬੜਾ ਆਸ਼ੀਰਵਾਦ ਹੈ, ਉਹਨਾਂ ਨੇ ਮੈਨੂੰ ਆਪਣਾ ਆਸ਼ੀਰਵਾਦ ਪ੍ਰਦਾਨ ਕੀਤਾ। ਔਰ ਮੈਂ ਸਮਝਦਾ ਕਿ ਮੇਰੇ ਮੇਰਾ ਇੱਕੋ ਇੱਕ ਮੰਤਵ ਹੈ ਕਿ ਪਾਰਟੀ ਨੇ ਅੱਜ ਤੱਕ ਮੈਨੂੰ ਜੋ ਜ਼ਿੰਮੇਵਾਰੀਆਂ ਦਿੱਤੀਆਂ, ਉਹਨਾਂ ਦੇ ਕਰਕੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ, ਆਮ ਜਨਤਾ ਦੀਆਂ, ਮੇਰੇ ਕਾਰਜਕਰਤਾਵਾਂ ਦੀਆਂ, ਉਹਨਾਂ ਤੇ ਮੈਂ ਖਰਾ ਉਤਰ ਸਕਾਂ। ਇਸ ਕਰਕੇ ਇੱਕ ਠੋਰ ਠਿਕਾਣਾ ਜਿਹਾ ਬਣਾਇਆ ਕਿ ਜਿੱਥੇ ਬੈਠ ਕੇ ਅਸੀਂ ਲੋਕਾਂ ਦੇ ਸਮੱਸਿਆਵਾਂ ਦਾ, ਲੋਕਾਂ ਦੀਆਂ ਜ਼ਰੂਰਤਾਂ ਦਾ ਸਮਾਧਾਨ ਕਰ ਸਕੀਏ, ਇਸ ਕਰਕੇ ਹੈ। ਔਰ ਤੁਹਾਡੀ ਜਿਹੜੀ ਚੀਜ਼ ਹੈ, ਮੈਂ ਮੇਰੇ ਹਿਸਾਬ ਨਾਲ ਨਾ ਤਾਂ ਮੈਨੂੰ ਕੋਈ ਇਹੋ ਜਿਹੀ ਚੀਜ਼ ਦਾ ਅਹਿਸਾਸ ਹੋਇਆ ਔਰ ਨਾ ਮੈਨੂੰ ਲੱਗਦਾ ਕਿ ਸਭ ਕਾਰਜਕਰਤਾ ਪਾਰਟੀ ਦੇ ਡਿਸਪਲਿਨ ਕਾਰਜਕਰਤਾ ਔਰ ਪਾਰਟੀ ਦੇ ਨਿਰਣੇ ਨੂੰ ਮੰਨਣ ਵਾਲੇ ਕਾਰਜਕਰਤਾ। ਇਹ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਜਿਹਨੇ ਇੰਨੀ ਮਿਹਨਤ ਕਰਕੇ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਵੀ ਤਿੰਨ ਸਟੇਟਾਂ ਦੇ ਵਿੱਚ ਭਾਰੀ ਬਹੁਮਤ ਹਾਸਲ ਕੀਤਾ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਹਾਈਕਮਾਨ ਜਿਸ ਨੂੰ ਵੀ ਕਮਲ ਦਾ ਫੁੱਲ ਫੜਾਏਗੀ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਪਾਰਟੀ ਨਿਸ਼ਠਾ, ਉਹ ਵਿਅਕਤੀ ਨਿਸ਼ਠ ਨਹੀਂ ਹੈ। ਉਸ ਉਸ ਜਿਹਦੇ ਹੱਥ 'ਚ ਕਮਲ ਦਾ ਫੁੱਲ ਹੋਏਗਾ, ਉਹਨੂੰ ਜਿਤਾ ਕੇ ਅਸੀਂ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਵੀ ਹੈਟ੍ਰਿਕ ਹੋਏਗਾ ਔਰ ਮੋਦੀ ਜੀ ਦਾ ਵੀ ਹੈਟ੍ਰਿਕ ਹੋ ਕੇ ਅਸੀਂ ਵਿਕਸਿਤ ਭਾਰਤ ਬੰਨੀ ਜਿਹੜਾ ਵਧਾਂਗੇ।
ਚਲੋ, thank you. ਇਹ ਸੀਗੇ Arun Sood ਜੀ। Arun Sood ਜੀ ਨੇ ਅੱਜ ਸ਼ਕਤੀ ਪ੍ਰਦਰਸ਼ਨ ਕਰਕੇ ਇਸ ਸਾਬਿਤ ਕਰ ਦਿੱਤਾ ਕਿ ਉਹ ਵੀ ਜਿਹੜੇ ਲੋਕ ਸਭਾ ਉਮੀ- ਅ, ਚੋਣ ਹੋਣ ਵਾਲੇ ਆ, ਉਸ 'ਚ ਉਹ ਵੀ ਇੱਕ ਉਮੀਦਵਾਰ ਆ ਔਰ ਪਾਰਟੀ ਨੂੰ ਉਹ ਇਗਨੋਰ ਜਿਹੜਾ ਨਹੀਂ ਕਰ ਸਕਦੇ, ਕਿਉਂਕਿ ਅੱਜ ਜਿਸ ਹਿਸਾਬ ਨਾਲ ਸ਼ਕਤੀ ਪ੍ਰਦਰਸ਼ਨ ਹੋਇਆ ਕਿ ਹਜ਼ਾਰ ਜਿਹੜੇ ਕਾਰਜਕਰਤਾ ਜਾਂ ਲੋਕ ਜਿਹੜੇ ਆ ਇੱਕ ਇਸ ਕਾਰਜਕ੍ਰਮ 'ਚ ਹਾਜ਼ਰ ਹੋਏ। ਦੂਜੇ ਪਾਸੇ BJP ਦੇ ਜਿੰਨੇ ਵੀ ਸੀਨੀਅਰ ਲੀਡਰ ਆ, ਉਹਨਾਂ ਨੇ ਇਸ ਪ੍ਰੋਗਰਾਮ ਤੋਂ ਦੂਰੀ ਬਣਾ ਕੇ ਰੱਖੀ। ਇੱਕ ਤਰ੍ਹਾਂ ਦਾ ਜਿਹੜਾ ਹੈ ਇਹਨੂੰ ਸ਼ਕਤੀ ਪ੍ਰਦਰਸ਼ਨ ਦੇ ਤੌਰ ਤੇ ਦੇਖਿਆ ਜਾ ਰਿਹਾ। ਮੈਂ ਦਿਨੇਸ਼ ਕੁਮਾਰ, ਕੈਮਰਾਮੈਨ ਸੁਮਿਤ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ।